U P S T F ਦੀ ਨੋਇਡਾ ਯੂਨਿਟ ਨੇ ਗਾਜ਼ੀਆਬਾਦ ਦੇ ਕਵੀ ਨਗਰ ਇਲਾਕੇ ਵਿੱਚ ਚੱਲ ਰਹੇ ਇੱਕ ਗੈਰ ਕਾਨੂੰਨੀ ਦੂਤਾਵਾਸ ਦਾ ਪਰਦਾਫਾਸ਼ ਕਰਕੇ ਹਰਸ਼ਵਰਧਨ ਜੈਨ ਨਾਮਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਉਹ ਇੱਕ ਘਰ ਕਿਰਾਏ ਤੇ ਲੈ ਕੇ ਪੱਛਮੀ ਆਰਟਿਕਾ, ਸਬੋਰਗਾ, ਪੋਲਵੀਆ, ਨੋਡੋਨੀਆ ਵਰਗੇ ਕਥਿਤ ਦੇਸ਼ਾਂ ਦੇ ਨਾਮ ਤੇ ਗੈਰ ਕਾਨੂੰਨੀ ਦੂਤਾਵਾਸ ਚਲਾ ਰਿਹਾ ਸੀ। ਉਹ ਆਪਣੇ ਆਪ ਨੂੰ ਰਾਜਦੂਤ ਜਾਂ ਕੌਂਸਲਰ ਦੱਸ ਕੇ ਲੋਕਾਂ ਨੂੰ ਠੱਗਦਾ ਸੀ ਅਤੇ ਡਿਪਲੋਮੈਟਿਕ ਨੰਬਰ ਪਲੇਟਾਂ ਵਾਲੀਆਂ ਗੱਡੀਆਂ ਵਿੱਚ ਘੁੰਮਦਾ ਸੀ। ਐਸਟੀਐਫ ਨੂੰ ਉੱਥੋਂ ਚਾਰ ਡਿਪਲੋਮੈਟਿਕ ਨੰਬਰ ਪਲੇਟ ਵਾਲੇ ਵਾਹਨ, ਮਾਈਕਰੋਨੇਸ਼ੀਆ ਦੇਸ਼ਾਂ ਦੇ ਬਾਰਾਂ ਡਿਪਲੋਮੈਟਿਕ ਪਾਸਪੋਰਟ, ਵਿਦੇਸ਼ ਮੰਤਰਾਲੇ ਦੀ ਮੋਹਰ ਵਾਲੇ ਕਈ ਜਾਅਲੀ ਦਸਤਾਵੇਜ਼, ਦੋ ਜਾਅਲੀ ਪੈਨ ਕਾਰਡ, ਚੌਂਤੀ ਵੱਖ-ਵੱਖ ਦੇਸ਼ਾਂ ਅਤੇ ਕੰਪਨੀਆਂ ਦੀਆਂ ਮੋਹਰਾਂ, ਦੋ ਜਾਅਲੀ ਪ੍ਰੈਸ ਕਾਰਡ ਅਤੇ ਚਾਲੀ ਪੁਆਇੰਟ ਸੱਤਰ ਲੱਖ ਨਕਦੀ, ਵਿਦੇਸ਼ ਮੁਦਰਾ ਅਤੇ ਕੰਪਨੀਆਂ ਦੇ ਦਸਤਾਵੇਜ਼ ਮਿਲੇ। ਉੱਤਰ ਪ੍ਰਦੇਸ਼ ਦੇ ਏਡੀਜੀ ਲਾਅ ਐਂਡ ਆਰਡਰ ਨੇ ਦੱਸਿਆ ਕਿ ਇਹ ਸਾਰਾ ਮਾਮਲਾ ਇੱਕ ਵਿਸ਼ਾਲ ਠੱਗੀ ਰੈਕੇਟ ਦਾ ਹਿੱਸਾ ਲੱਗਦਾ ਹੈ ਅਤੇ ਜਾਂਚ ਜਾਰੀ ਹੈ। ਯੂਪੀ ਐਸਟੀਐਫ ਦੀ ਨੋਇਡਾ ਯੂਨਿਟ ਨੇ ਗਾਜ਼ੀਆਬਾਦ ਦੇ ਕਵੀ ਨਗਰ ਇਲਾਕੇ ਵਿੱਚ ਚੱਲ ਰਹੇ ਇੱਕ ਗੈਰ ਕਾਨੂੰਨੀ ਦੂਤਾਵਾਸ ਦਾ ਪਰਦਾਫਾਸ਼ ਕਰਕੇ ਹਰਸ਼ਵਰਧਨ ਜੈਨ ਨਾਮਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਉਹ ਇੱਕ ਘਰ ਕਿਰਾਏ ਤੇ ਲੈ ਕੇ ਪੱਛਮੀ ਆਰਟਿਕਾ, ਸਬੋਰਗਾ, ਪੋਲਵੀਆ, ਨੋਡੋਨੀਆ ਵਰਗੇ ਕਥਿਤ ਦੇਸ਼ਾਂ ਦੇ ਨਾਮ ਤੇ ਗੈਰ ਕਾਨੂੰਨੀ ਦੂਤਾਵਾਸ ਚਲਾ ਰਿਹਾ ਸੀ। ਉਹ ਆਪਣੇ ਆਪ ਨੂੰ ਰਾਜਦੂਤ ਜਾਂ ਕੌਂਸਲਰ ਦੱਸ ਕੇ ਲੋਕਾਂ ਨੂੰ ਠੱਗਦਾ ਸੀ ਅਤੇ ਡਿਪਲੋਮੈਟਿਕ ਨੰਬਰ ਪਲੇਟਾਂ ਵਾਲੀਆਂ ਗੱਡੀਆਂ ਵਿੱਚ ਘੁੰਮਦਾ ਸੀ। ਐਸਟੀਐਫ ਨੂੰ ਉੱਥੋਂ ਚਾਰ ਡਿਪਲੋਮੈਟਿਕ ਨੰਬਰ ਪਲੇਟ ਵਾਲੇ ਵਾਹਨ, ਮਾਈਕਰੋਨੇਸ਼ੀਆ ਦੇਸ਼ਾਂ ਦੇ ਬਾਰਾਂ ਡਿਪਲੋਮੈਟਿਕ ਪਾਸਪੋਰਟ, ਵਿਦੇਸ਼ ਮੰਤਰਾਲੇ ਦੀ ਮੋਹਰ ਵਾਲੇ ਕਈ ਜਾਅਲੀ ਦਸਤਾਵੇਜ਼, ਦੋ ਜਾਅਲੀ ਪੈਨ ਕਾਰਡ, ਚੌਂਤੀ ਵੱਖ-ਵੱਖ ਦੇਸ਼ਾਂ ਅਤੇ ਕੰਪਨੀਆਂ ਦੀਆਂ ਮੋਹਰਾਂ, ਦੋ ਜਾਅਲੀ ਪ੍ਰੈਸ ਕਾਰਡ ਅਤੇ ਚਾਲੀ ਪੁਆਇੰਟ ਸੱਤਰ ਲੱਖ ਨਕਦੀ, ਵਿਦੇਸ਼ ਮੁਦਰਾ ਅਤੇ ਕੰਪਨੀਆਂ ਦੇ ਦਸਤਾਵੇਜ਼ ਮਿਲੇ। ਉੱਤਰ ਪ੍ਰਦੇਸ਼ ਦੇ ਏਡੀਜੀ ਲਾਅ ਐਂਡ ਆਰਡਰ ਨੇ ਦੱਸਿਆ ਕਿ ਇਹ ਸਾਰਾ ਮਾਮਲਾ ਇੱਕ ਵਿਸ਼ਾਲ ਠੱਗੀ ਰੈਕੇਟ ਦਾ ਹਿੱਸਾ ਲੱਗਦਾ ਹੈ ਅਤੇ ਜਾਂਚ ਜਾਰੀ ਹੈ। ਯੂਪੀ ਐਸਟੀਐਫ ਦੀ ਨੋਇਡਾ ਯੂਨਿਟ ਨੇ ਗਾਜ਼ੀਆਬਾਦ ਦੇ ਕਵੀ ਨਗਰ ਇਲਾਕੇ ਵਿੱਚ ਚੱਲ ਰਹੇ ਇੱਕ ਗੈਰ ਕਾਨੂੰਨੀ ਦੂਤਾਵਾਸ ਦਾ ਪਰਦਾਫਾਸ਼ ਕਰਕੇ ਹਰਸ਼ਵਰਧਨ ਜੈਨ ਨਾਮਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਉਹ ਇੱਕ ਘਰ ਕਿਰਾਏ ਤੇ ਲੈ ਕੇ ਪੱਛਮੀ ਆਰਟਿਕਾ, ਸਬੋਰਗਾ, ਪੋਲਵੀਆ, ਨੋਡੋਨੀਆ ਵਰਗੇ ਕਥਿਤ ਦੇਸ਼ਾਂ ਦੇ ਨਾਮ ਤੇ ਗੈਰ ਕਾਨੂੰਨੀ ਦੂਤਾਵਾਸ ਚਲਾ ਰਿਹਾ ਸੀ। ਉਹ ਆਪਣੇ ਆਪ ਨੂੰ ਰਾਜਦੂਤ ਜਾਂ ਕੌਂਸਲਰ ਦੱਸ ਕੇ ਲੋਕਾਂ ਨੂੰ ਠੱਗਦਾ ਸੀ ਅਤੇ ਡਿਪਲੋਮੈਟਿਕ ਨੰਬਰ ਪਲੇਟਾਂ ਵਾਲੀਆਂ ਗੱਡੀਆਂ ਵਿੱਚ ਘੁੰਮਦਾ ਸੀ। ਐਸਟੀਐਫ ਨੂੰ ਉੱਥੋਂ ਚਾਰ ਡਿਪਲੋਮੈਟਿਕ ਨੰਬਰ ਪਲੇਟ ਵਾਲੇ ਵਾਹਨ, ਮਾਈਕਰੋਨੇਸ਼ੀਆ ਦੇਸ਼ਾਂ ਦੇ ਬਾਰਾਂ ਡਿਪਲੋਮੈਟਿਕ ਪਾਸਪੋਰਟ, ਵਿਦੇਸ਼ ਮੰਤਰਾਲੇ ਦੀ ਮੋਹਰ ਵਾਲੇ ਕਈ ਜਾਅਲੀ ਦਸਤਾਵੇਜ਼, ਦੋ ਜਾਅਲੀ ਪੈਨ ਕਾਰਡ, ਚੌਂਤੀ ਵੱਖ-ਵੱਖ ਦੇਸ਼ਾਂ ਅਤੇ ਕੰਪਨੀਆਂ ਦੀਆਂ ਮੋਹਰਾਂ, ਦੋ ਜਾਅਲੀ ਪ੍ਰੈਸ ਕਾਰਡ ਅਤੇ ਚਾਲੀ ਪੁਆਇੰਟ ਸੱਤਰ ਲੱਖ ਨਕਦੀ, ਵਿਦੇਸ਼ ਮੁਦਰਾ ਅਤੇ ਕੰਪਨੀਆਂ ਦੇ ਦਸਤਾਵੇਜ਼ ਮਿਲੇ। ਉੱਤਰ ਪ੍ਰਦੇਸ਼ ਦੇ ਏਡੀਜੀ ਲਾਅ ਐਂਡ ਆਰਡਰ ਨੇ ਦੱਸਿਆ ਕਿ ਇਹ ਸਾਰਾ ਮਾਮਲਾ ਇੱਕ ਵਿਸ਼ਾਲ ਠੱਗੀ ਰੈਕੇਟ ਦਾ ਹਿੱਸਾ ਲੱਗਦਾ ਹੈ ਅਤੇ ਜਾਂਚ ਜਾਰੀ ਹੈ।
U P S T F ਦੀ ਨੋਇਡਾ ਯੂਨਿਟ ਨੇ ਗਾਜ਼ੀਆਬਾਦ ਦੇ ਕਵੀ ਨਗਰ ਇਲਾਕੇ ਵਿੱਚ ਚੱਲ ਰਹੇ ਇੱਕ ਗੈਰ ਕਾਨੂੰਨੀ ਦੂਤਾਵਾਸ ਦਾ ਪਰਦਾਫਾਸ਼ ਕਰਕੇ ਹਰਸ਼ਵਰਧਨ ਜੈਨ ਨਾਮਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਉਹ ਇੱਕ ਘਰ ਕਿਰਾਏ ਤੇ ਲੈ ਕੇ ਪੱਛਮੀ ਆਰਟਿਕਾ, ਸਬੋਰਗਾ, ਪੋਲਵੀਆ, ਨੋਡੋਨੀਆ ਵਰਗੇ ਕਥਿਤ ਦੇਸ਼ਾਂ ਦੇ ਨਾਮ ਤੇ ਗੈਰ ਕਾਨੂੰਨੀ ਦੂਤਾਵਾਸ ਚਲਾ ਰਿਹਾ ਸੀ। ਉਹ ਆਪਣੇ ਆਪ ਨੂੰ ਰਾਜਦੂਤ ਜਾਂ ਕੌਂਸਲਰ ਦੱਸ ਕੇ ਲੋਕਾਂ ਨੂੰ ਠੱਗਦਾ ਸੀ ਅਤੇ ਡਿਪਲੋਮੈਟਿਕ ਨੰਬਰ ਪਲੇਟਾਂ ਵਾਲੀਆਂ ਗੱਡੀਆਂ ਵਿੱਚ ਘੁੰਮਦਾ ਸੀ। ਐਸਟੀਐਫ ਨੂੰ ਉੱਥੋਂ ਚਾਰ ਡਿਪਲੋਮੈਟਿਕ ਨੰਬਰ ਪਲੇਟ ਵਾਲੇ ਵਾਹਨ, ਮਾਈਕਰੋਨੇਸ਼ੀਆ ਦੇਸ਼ਾਂ ਦੇ ਬਾਰਾਂ ਡਿਪਲੋਮੈਟਿਕ ਪਾਸਪੋਰਟ, ਵਿਦੇਸ਼ ਮੰਤਰਾਲੇ ਦੀ ਮੋਹਰ ਵਾਲੇ ਕਈ ਜਾਅਲੀ ਦਸਤਾਵੇਜ਼, ਦੋ ਜਾਅਲੀ ਪੈਨ ਕਾਰਡ, ਚੌਂਤੀ ਵੱਖ-ਵੱਖ ਦੇਸ਼ਾਂ ਅਤੇ ਕੰਪਨੀਆਂ ਦੀਆਂ ਮੋਹਰਾਂ, ਦੋ ਜਾਅਲੀ ਪ੍ਰੈਸ ਕਾਰਡ ਅਤੇ ਚਾਲੀ ਪੁਆਇੰਟ ਸੱਤਰ ਲੱਖ ਨਕਦੀ, ਵਿਦੇਸ਼ ਮੁਦਰਾ ਅਤੇ ਕੰਪਨੀਆਂ ਦੇ ਦਸਤਾਵੇਜ਼ ਮਿਲੇ। ਉੱਤਰ ਪ੍ਰਦੇਸ਼ ਦੇ ਏਡੀਜੀ ਲਾਅ ਐਂਡ ਆਰਡਰ ਨੇ ਦੱਸਿਆ ਕਿ ਇਹ ਸਾਰਾ ਮਾਮਲਾ ਇੱਕ ਵਿਸ਼ਾਲ ਠੱਗੀ ਰੈਕੇਟ ਦਾ ਹਿੱਸਾ ਲੱਗਦਾ ਹੈ ਅਤੇ ਜਾਂਚ ਜਾਰੀ ਹੈ।